ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਰਾਮਗੜ੍ਹ ਚੁੰਗਾ। ਰਾਮਗੜ੍ਹ ਚੁੰਗਾ ਨੂੰ ਦੋਸਤੋ ਜ਼ਿਲ੍ਹਾ ਮੁਕਤਸਰ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਇਸ ਪਿੰਡ ਦੇ ਵਿੱਚ ਦੋਸਤੋ ਬਾਈ ਦਾ ਵਪਾਰ ਲਾਈਨ ਦਾ ਕੰਮ ਆ, ਚੰਗੇ ਸਾਫ ਸੁਥਰੇ ਪਸ਼ੂ ਲਿਆ ਕੇ ਸੇਲ ਪਰਚੇਜ ਦਾ ਕੰਮ ਕਰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਛੇ ਨਗ ਆ, ਚਾਰ ਸੂਏ ਸਵਾਏ ਤੇ ਇੱਕ ਦੋਸਤੋ ਗੱਭਣ ਆ ਤੇ ਇੱਕ ਦੇ ਦੋਸਤੋ ਸੀਮਨ ਲੱਗਿਆ ਹੋਇਆ, ਉਹਦੇ ਬਾਰੇ ਵੀ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਹਜੇ ਤਾਈਂ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸਿਓ ਵੀ ਆਇਆ ਆਪਣਾ।
ਨਾਮ ਗੁਰਮੀਤ ਸਿੰਘ ਜੀ, ਪਿੰਡ ਰਾਮਗੜ੍ਹ ਚੁੰਗਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਆ, ਨੰਬਰ ਵੀ ਦੱਸਿਓ ਵੀਰੇ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਅਠੱਤਰ ਜੀ ਜ਼ੀਰੋ ਜ਼ੀਰੋ ਪੰਜ ਸੌ ਛਿਆਲੀ।
ਠੀਕ ਆ, ਤੇ ਕਿੰਨੇ ਨਗ ਵਿਕਾਊ ਆ ਬਾਈ ਅੱਜ?
ਆਪਣੇ ਕੋਲ ਛੇ ਨਗ ਆ ਜੀ।
ਛੇ ਨਗ ਵਿਕਾਊ ਆ।
ਹਾਂਜੀ।
ਤੇ ਜਿਹੜੀ ਆਪਾਂ ਵਹਿੜ ਕੋਲੇ ਖੜੇ ਆ ਬਾਈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਦੂਜਾ ਦਿਨ ਹੋਇਆ, ਕੱਲ ਸੂਈ ਆ।
ਦੂਜਾ ਦਿਨ ਹੋ ਗਿਆ ਸੂਈ ਨੂੰ।
ਹਾਂ, ਜੇਰ ਜੂਰ ਵਧੀਆ ਪੈ ਗਈ ਆ।
ਠੀਕ ਆ।
ਤੇ ਪਰ ਨਾ ਇਹ ਅਗਲੇ ਥਾਂ ਤੋਂ ਤਿਲ ਆ ਵੀਰੇ, ਤਿਲ ਹੋ ਗਈ ਵੈੜ।
ਅਗਲੇ ਥਾਂ ਤੋਂ ਤਿਲ ਆ।
ਹਾਂ,
ਠੀਕ ਆ, ਤੇ ਬੱਚਾ ਮਗਰ ਕੀ ਆ ਬਾਈ?
ਇਹਦੇ ਮਗਰ ਬੱਚਾ ਵੀਰੇ, ਦਸ ਕਿਲੋ ਬੋਲੀ ਤਿਆਰ ਆ ਜੇ, ਦੂਜਾ ਦਿਨ ਦਸ ਕਿਲੋ ਬੋਲਾ।
ਬੱਚਾ ਮ ਦਸ ਕਿਲੋ ਹੁਣ ਬੋਲਾ ਤਿਆਰ ਆ।
ਹਾਂ, ਦੁੱਧ ਦੇ ਦੂਗੀ ਸੋਲਾਂ ਸਤਾਰਾਂ ਕਿਲੋ।
ਕੋਈ ਚੋ ਕੇ ਲੈ ਜੇ ਦੋ ਤਿੰਨ ਦਿਨ।
ਹਾਂ, ਚੋ ਕੇ ਲੈ, ਦੁੱਧ ਸੋਲਾਂ ਸਤਾਰਾਂ ਕਿਲੋ ਦੇ ਦੂਗੀ ਆਰਾਮ ਨਾਲ।
ਲਓ ਵੀ ਸੱਜਣੋ, ਬਾਈ ਦਾ ਕਹਿਣਾ ਵੀ ਸੋਲਾਂ ਸਤਾਰਾਂ ਲੀਟਰ ਦੁੱਧ ਦੇ ਦੂਗੀ। ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ, ਕ੍ਰੋਸ ਅੰਗ ਦੇ ਵਿੱਚ ਆ, ਵੇਖ ਸਕਦੇ ਆ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਮੂਹਰਲਾ ਥਣ ਤਿੱਲ ਆ। ਕਿੱਧਰਲਾ ਬਾਈ? ਉਰਲਾ ਬਹਿਣੀ ਵਾਲਾ, ਬਹਿਣੀ ਵਾਲਾ ਥਣ ਦੋਸਤੋ।
ਹਾਂ, ਉਰਲਾ ਉਰਲਾ ਬਹਿਣੀ ਵਾਲਾ ਜੀ, ਪਰ ਜੱਜਮੈਂਟ ਨਹੀਂ ਇਹਦੀ, ਚੱਲ ਵੀ ਸਕਦਾ।
ਹੂੰ, ਬਹਿਣੀ ਵਾਲਾ ਥਣ ਵੇਖ ਸਕਦੇ ਆ ਦੋਸਤੋ, ਤਿੱਲ ਆ। ਤੇ ਬਾਕੀ ਥਣਾਂ ਦੀ ਸਾਫ਼ ਆ ਬਾਈ।
ਹਾਂ, ਜਮਾ ਓਕੇ, ਚਵਾਈ ਇੱਕ ਨੰਬਰ, ਭਾਵੇਂ ਬੰਦੇ ਫੋਨ ਤੇ ਮੰਗਾ ਸਕਦੇ।
ਲਓ ਵੀ ਸੱਜਣੋ, ਤਸੱਲੀ ਤੁਸੀਂ ਕਰ ਲੈਣੀ ਆ। ਬਾਈਆਂ ਦਾ ਭਾਵੇਂ ਦੀ ਕੋਈ ਫੋਨ ਤੇ ਚਵਾਈ ਕਰਕੇ ਆਪਦੇ ਵੀਡੀਓ ਕਾਲ ਤੇ ਲੈ ਸਕਦਾ। ਤੇ ਅਗਲੇ ਥਣ ਤੋਂ ਦੋਸਤੋ ਤਿੱਲ ਆ, ਬਾਈ ਨੇ ਦੱਸਤਾ, ਕੋਈ ਇਹ ਚ ਗੱਪ ਵਾਲੀ ਗੱਲ ਨਹੀਂ। ਜਿਹੜੀ ਚੀਜ਼ ਹੋਊਗੀ ਦੋਸਤੋ ਬਾਈਆਂ ਦਾ ਆਪਾਂ ਉਹੀ ਦੱਸਾਂਗੇ। ਤੇ ਤੋਰ ਕੇ ਬਾਈ ਵਿਖਾਈਏ ਇਹਨੂੰ। ਲਓ ਵੀ ਸੱਜਣੋ, ਇੱਕ ਦੋ ਨਗ ਤੁਹਾਨੂੰ ਤੋਰ ਕੇ ਵਿਖਾ ਦਿਆਂਗੇ ਕਿਉਂਕਿ ਠੰਡ ਕਰਕੇ ਅੰਦਰ ਬੰਨੇ ਹੋਏ ਆ ਪਸ਼ੂ। ਲਓ ਵੀ ਸੋਹਣਾ ਹਵਾਨਾ ਤੇ ਚੰਗੇ ਕੱਦ ਕਾਠ ਦੇ ਵਿੱਚ ਆ। ਤਸੱਲੀ ਦੋਸਤੋ ਤੁਸੀਂ ਇੱਥੇ ਪਹੁੰਚ ਕੇ ਵੀ ਕਰ ਲੈਣੀ ਆ। ਜਿਸ ਕਿਸੇ ਵੀਰ ਨੇ ਇੱਥੇ ਪਹੁੰਚ ਕੇ ਤਸੱਲੀ ਕਰਨੀ ਉਹ ਕਰ ਸਕਦਾ। ਬੱਚਾ ਮਗਰ ਵੱਛੀ ਆ। ਤੇ ਮੁੱਲ ਕੀ ਕਰਾਂਗੇ ਬਾਈ ਇਹਦਾ?
ਮੁੱਲ ਇਹਦਾ ਫੋਨ ਤੇ ਕਰ ਦਾਂਗੇ ਯਾਰ।
ਮੁੱਲ ਇਹਦਾ ਫੋਨ ਤੇ ਕਰਾਂਗੇ। ਲਓ ਵੀ ਸੱਜਣੋ, ਜਿਸ ਕਿਸੇ ਵੀਰ ਨੂੰ ਇਹਨਾਂ ਵਿੱਚੋਂ ਕਿਸੇ ਦੇ ਨਾਲ ਵਿੱਚੋਂ ਵੀ ਪਸੰਦ ਹੋਵੇ, ਬਾਈ ਨੂੰ ਨੰਬਰ ਦਾ ਸੰਪਰਕ ਕਰ ਲਿਓ ਇਹ ਨੰਬਰ ਤੇ। ਇਸ ਤੋਂ ਅੱਗੇ ਇਸ ਤੋਂ ਅੱਗੇ ਵੈੜ ਬਾਰੇ ਦੱਸਿਓ ਜੀ ਬਾਈ।
ਇਹ ਵੀਰੇ ਦੂਜਾ ਸੂਆ ਸੂਈ ਆ ਤੇ ਹਾਂ, ਜੇ ਇਹਨੂੰ ਤੀਜਾ ਕਿਤੇ ਦਸ ਕਿਲੋ ਬੋਲੀ ਇਹਦੇ ਹੇਠਾਂ ਤਿਆਰ ਆ।
ਦੂਜਾ ਸੂਆ ਇਹ ਵੀ ਸੂਈ,
ਸੀਲ ਠੰਡੀ ਆ, ਭਾਵੇਂ ਨਿਆਣਾ ਵੀ ਨਾ ਪਾਵੇ।
ਤੀਜਾ ਦਿਨ ਹੋ ਗਿਆ, ਦਸ ਕਿਲੋ ਬੋਲੀ ਤਿਆਰ ਆ, ਸੀਲ ਠੰਡੀ ਆ।
ਹਾਂ, ਫੁੱਲ ਗਾਰੰਟੀ ਤੇ ਭੇਜ ਦਾਂਗੇ ਜੇ ਕੋਈ ਬੰਦਾ ਮੰਗੂ।
ਲਓ ਵੀ ਸੱਜਣੋ, ਬਾਈਆਂ ਦਾ ਗਾਰੰਟੀ ਤੇ ਭੇਜ ਦਿਆਂਗੇ। ਸੋਹਣੇ ਕੱਦ ਕਾਠ ਦੇ ਵਿੱਚ ਆ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਵੇਖ ਸਕਦੇ ਆ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਦਸ ਕਿਲੋ ਬਾਈਆਂ ਦਾ ਬੌਲਾ ਤਿਆਰ ਆ ਇਸ ਵਕਤ, ਤੀਜਾ ਦਿਨ ਹੋ ਗਿਆ ਸੂਈ ਨੂੰ।
ਬਹੁਤ ਸਾਫ।
ਹਵਾਨਾ ਦੋਸਤੋ ਸੋਹਣਾ ਤਿਆਰ ਕਰਦੀ ਆ, ਵੇਖ ਸਕਦੇ ਆ। ਹਜੇ ਸ਼ਾਮ ਦਾ ਵੇਲਾ ਸੱਜਣੋ ਦੂਰ ਆ, ਟਾਈਮ ਵੀ ਤੁਹਾਨੂੰ ਵੇਖ ਕੇ ਦੱਸ ਦਿੰਨੇ ਆ। ਸੋਹਣਾ ਹਵਾਨਾ ਆਥਣ ਤਾਈਂ ਤਿਆਰ ਕਰ ਜਾਣਾ ਦੋਸਤੋ, ਵੇਖ ਸਕਦੇ ਆ। ਇਹਦਾ ਕੀ ਮੁੱਲ ਰੱਖਾਂਗੇ ਬਾਈ?
ਇਹਦਾ ਮੁੱਲ ਆਪਾਂ ਮੁੱਲ ਪੰਤਾਲੀ ਹਜ਼ਾਰ ਕਰਦੇ ਵੀਰੇ।
ਇਹਦਾ ਮੁੱਲ ਪੰਤਾਲੀ ਹਜ਼ਾਰ।
ਹਾਂ, ਪਹਿਲੇ ਸੂਏ ਨੇ ਚੌਦਾਂ ਲੀਟਰ ਦੁੱਧ ਦਿੱਤਾ।
ਪਹਿਲੇ ਸੂਏ ਚੌਦਾਂ ਲੀਟਰ ਦੁੱਧ।
ਹਾਂ, ਇੱਕ ਆਪਣੇ ਕੋਲੇ ਆਈ ਨਾ, ਇਹ ਨਾ ਉਹਨਾਂ ਨੇ ਘਰੋਂ ਨਹੀਂ ਕਿਤੇ ਬਾਹਰ ਕੱਢੀ, ਸੁਪਰ ਐ ਕਰੀ ਜਾਂਦੀ ਜਾਂਦੀ, ਜੀ ਨਹੀਂ ਲਾਇਆ ਸਵਾਰ ਕੇ ਬੈਠ ਨੇ।
ਠੀਕ ਠੀਕ ਆ। ਲਓ ਬਈ, ਬਾਈ ਜੀ ਦੇ ਦੱਸਣ ਮੁਤਾਬਕ ਦੋਸਤੋ ਬਾਈ ਇਹਨਾਂ ਦਾ ਜੀ ਨਹੀਂ ਲਾਇਆ ਇਹਨੇ, ਥੋੜ੍ਹਾ ਜਿਹਾ ਓਪਰਾ ਕਰਦੀ ਆ, ਉਦਾਸ ਖੜੀ ਆ, ਇਸ ਕਰਕੇ ਥੋੜ੍ਹਾ ਜਿਹਾ ਦੁੱਧ ਦਾ ਫਰਕ ਪਿਆ।
ਹਾਂ, ਉਹ ਸੀਲ ਠੰਡੀ ਗਾਰੰਟੀ ਆਪਾਂ
ਬਾਈਆਂ ਦਾ ਪਹਿਲੇ ਸੂਏ ਚੌਦਾਂ ਲੀਟਰ ਕੱਢਿਆ। ਤੇ ਬੱਚਾ ਕੀ ਆ ਬਾਈ ਇਹਦੇ ਮਗਰ?
ਇਹਦੇ ਮਗਰ ਵੱਛਾ ਵੀਰੇ।
ਵੱਛਾ ਹੀ ਇਹਦੇ ਮਗਰ। ਲਓ ਵੀ ਸੱਜਣੋ, ਇਸ ਤੋਂ ਅੱਗੇ ਇਹਦੇ ਬਾਰੇ ਦੱਸੋ ਜੀ ਬਾਈ। ਕ੍ਰੋਸ ਐਚ ਐਫ ਕ੍ਰੋਸ, ਪਹਿਲੇ ਸੂਏ ਵੀਹ ਲੀਟਰ ਦੁੱਧ ਕੱਢਿਆ।
ਇਹਨੇ ਪਹਿਲੇ ਸੂਏ ਵੀਰੇ ਵੀਹ ਲੀਟਰ ਦੁੱਧ ਦਿੱਤਾ। ਹਾਂ, ਦੂਜਾ ਸੂਆ ਸੂਣ ਵਾਲੀ ਹੈ ਜੀ, ਬਸ ਲੈ ਜੂ ਦਸ ਪੰਦਰਾਂ ਦਿਨ ਲੈ ਜੂ।
ਇਹ ਸੂਣ ਵਾਲੀ ਹੈ, ਇਹ ਦਸ ਦਿਨਾਂ ਦੀ ਕੱਚੀ ਆ ਹਜੇ।
ਹਾਂਜੀ,
ਠੀਕ ਆ। ਲਓ ਵੀ ਸੱਜਣੋ, ਸਾਹੀਵਾਲ ਤੇ ਐਚ ਐਫ ਦੇ ਵਿੱਚ ਆ ਕ੍ਰੋਸ, ਵੇਖ ਸਕਦੇ ਆ ਝਾਲਰ ਝੂਲਰ। ਹਵਾਨਾ ਦੋਸਤੋ ਸੋਹਣਾ ਬਣਾਉਂਦੀ ਆਉਂਦੀ ਆ, ਵੇਖ ਸਕਦੇ ਆ। ਹਵਾਨੇ ਦੇ ਉੱਤੇ ਵੀ ਡੱਬ ਆ ਤੇ ਥਣਾਂ ਦਾ ਸਾਈਜ਼ ਵੇਖ ਸਕਦੇ ਆ ਦੋਸਤੋ, ਸੋਹਣਾ ਥਣਾਂ ਦਾ ਸਾਈਜ਼ ਆ, ਮੁੱਠੀ ਚਵਾਈ ਵਾਲਾ। ਤੇ ਮਗਰਲੇ ਪਾਸੇ ਦੋਸਤੋ ਢਿੱਲ ਬਹੁਤ ਪਈ ਆ, ਵੇਖੋਗੇ ਨਾ ਤੁਸੀਂ। ਹਜੇ ਦਸਾਂ ਦਿਨਾਂ ਨੂੰ ਦੋਸਤੋ ਹਵਾਨਾ ਇਹਨੇ ਬਹੁਤ ਵੱਡਾ ਤਿਆਰ ਕਰ ਜਾਣਾ। ਸਾਰੇ ਢਿੱਲਾਂ ਵਾਲਾ ਦੋਸਤੋ ਕੱਢ ਕੇ ਫੇਰ ਸੂਣਾ ਇਹਨੇ ਤੇ ਸੋਹਣਾ ਹਵਾਨਾ ਤਿਆਰ ਕਰ ਜਾਣਾ ਦੋਸਤੋ। ਦੂਜੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਵੇਖ ਸਕਦੇ ਆ ਤੇ ਚੰਗੇ ਕੱਦ ਕਾਠ ਦੇ ਵਿੱਚ ਆ। ਬਾਈ ਇਹਦਾ ਕੀ ਮੁੱਲ ਰੱਖਾਂਗੇ?
ਇਹਦਾ ਮੁੱਲ ਆਪਾਂ ਪੈਂਹਠ ਹਜ਼ਾਰ ਕਰਦੇ ਹਾਂ ਵੀਰੇ।
ਇਹਦਾ ਪੈਂਹਠ ਹਜ਼ਾਰ।
ਹਾਂ, ਮੌਕੇ ਤੇ ਮਾਨਤਾਨ ਕਰਦੇ ਹਾਂ, ਕੋਈ ਗੱਲ ਨਹੀਂ।
ਲਓ ਵੀ ਸੱਜਣੋ, ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜਾਣਾ, ਚੰਗੇ ਕੱਦ ਕਾਠ ਦੇ ਵਿੱਚ ਆ। ਇਸ ਤੋਂ ਅੱਗੇ ਬਾਈ ਵੈੜ ਬਾਰੇ ਦੱਸਿਓ ਜੀ।
ਇਹ ਵੀਰੇ ਜਰਸੀ ਆ। ਕੋਈ ਹੁੰਦਾ ਵਾ ਵਧੀਆ ਬੰਦਾ ਦੁੱਧ ਪੀਣ ਵਾਲਾ, ਗਰੀਬ ਗਰੂਬ ਬੰਦਾ ਵਧੀਆ, ਉਹਦੇ ਲਈ ਸਸਤਾ ਰੇਟ ਆ ਜੀ।
ਭਾਜ ਵਾਲੀ ਆ,
ਹਾਂ, ਭਾਅ ਵਾਲੀ ਜਾਇਜ਼ ਭਾਅ, ਵੱਛੀ ਮਗਰ ਹੈ ਇਹਦੇ, ਸੂਈ ਨੂੰ ਜੋ ਪੰਜਵਾਂ ਛੇਵਾਂ ਦਿਨ ਹੋ ਗਿਆ।
ਇਹ ਵੀ ਸੂਈ ਵੀ ਆ।
ਕਿਵੇਂ ਇਹਦਾ ਦੁੱਧ ਹੈਗਾ ਛੇ ਕਿਲੋ ਹੋਊਗਾ ਜੀ, ਛੇ ਛੇ ਸੱਤ ਕਰ ਲਓ।
ਠੀਕ ਛੇ ਸੱਤ ਕਿਲੋ। ਤੇ ਉਮਰ ਬਾਈ ਇਹਦੀ ਕਿੰਨੀ ਕੁ ਆ?
ਇਹ ਹਜੇ ਖੀਰੀ ਆ ਮੇਰੇ ਹਿਸਾਬ 'ਚ ਜੀ।
ਖੀਰੀ ਆ।
ਹਾਂ,
ਲਓ ਵੀ ਸੱਜਣੋ, ਬਾਈ ਨੇ ਦੰਦ ਨਹੀਂ ਵੇਖੇ, ਇਹਦਾ ਅੰਦਾਜ਼ਾ ਹੋ ਸਕਦਾ ਖੀਰੀ ਹੋਵੇ ਤੇ ਵੇਖ ਸਕਦੇ ਆ।
ਵੱਛੀ ਮਗਰ ਆ ਇਹਦੇ ਵੀਰੇ।
ਸੋਹਣੇ ਕੱਦ ਕਾਠ ਦੇ ਵਿੱਚ ਆ, ਜਰਸੀਆਂ ਵਾਲਾ ਕੱਦ ਦੋਸਤੋ।
ਹਾਂ,
ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਦੋਸਤੋ ਵਿਖਾ ਦਿੰਨੇ ਆ, ਦੇਖ ਸਕਦੇ ਆ। ਮਗਰ ਵੀ ਦੋਸਤੋ ਇਹਦੇ ਵੱਛੀ ਆ।
ਵੇਖ ਸਕਦੇ ਆ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਇਹਦਾ ਕੀ ਮੁੱਲ ਕਰਾਂਗੇ ਬਾਈ?
ਇਹਦਾ ਮੁੱਲ ਕਰਦੇ ਆਪਾਂ ਤੇਈ ਹਜ਼ਾਰ ਰੁਪਏ ਵੀਰੇ।
ਤੇਈ ਹਜ਼ਾਰ। ਲਓ ਵੀ ਸੱਜਣੋ, ਵੱਛੀਆਂ ਵਾਲਾ ਰੇਟ ਆ, ਜਿਸ
ਮਾਨਤਾਨ ਕਰ ਦਿਆਂਗੇ ਆਪਾਂ।
ਅਸਰ ਵੱਛੀਆਂ ਵਾਲਾ ਰੇਟ ਹੀ ਆ ਬਾਈ। ਦੁੱਧ ਕਿੰਨਾ ਪਾ ਦੂਗੀ?
ਦੁੱਧ ਇਹ ਦੇ ਦੂਗਾ ਅੱਠ ਨੌ ਕਿਲੋ ਦੇਊਗੀ, ਵੱਧ ਨਹੀਂ ਦੇ ਸਕਦੀ।
ਅੱਠ ਨੌ ਕਿਲੋ ਦੁੱਧ ਪਾ ਦੂਗੀ ਦੋਸਤੋ।
ਹਾਂ, ਐਵੇਂ ਆਪਾਂ ਝੂਠ ਮਾਰੀਏ ਕੀ ਹੋਵੇ।
ਬਾਈ ਨੇ ਜਿੰਨੀ ਗੱਲ ਹੈਗੀ ਹੈ ਦੋਸਤੋ, ਸਾਰੇ ਪਸ਼ੂਆਂ ਦਾ ਸਾਫ ਸੁਥਰਾ ਰੇਟ ਆ ਤੇ ਜਿੰਨੀ ਗੱਲ ਹੈਗੀ ਹੈ ਦੋਸਤੋ ਉਨੀ ਦੱਸੀ। ਅੱਠ ਕਿਲੋ ਨੌ ਕਿਲੋ ਦੁੱਧ ਪਾ ਦੂਗੀ ਤੇ ਤੇਈ ਹਜ਼ਾਰ ਬਾਈ ਨੇ ਮੁੱਲ ਕੀਤਾ ਇਹਦਾ, ਸਿਰਫ ਜਾਇਜ਼ ਰੇਟ ਆ। ਤੇ ਵੱਛੀ ਕਿਹੜੀ ਹੈ ਬਾਈ ਇਹਦੇ ਮਗਰ?
ਉਹ ਕਾਲੀ ਵੱਛੀ ਉਹ ਬੈਠੀ।
ਆਹ ਉਰਲੇ ਪਾਸੇ ਵਾਲੀ ਆਹ ਵੱਛੀ ਹੈ ਦੋਸਤੋ, ਵੇਖ ਸਕਦੇ ਆ ਕਾਲੇ ਰੰਗ ਦੇ ਵਿੱਚ ਆ।
ਹਾਂ,
ਤੇ ਇਸ ਤੋਂ ਅੱਗੇ ਦੋਸਤੋ ਸਾਹੀਵਾਲ ਆ, ਵੇਖ ਸਕਦੇ ਆ। ਇਹਦੇ ਬਾਰੇ ਦੱਸਿਓ ਬਾਈ।
ਇਹ ਵੀਰੇ ਪਹਿਲਾ ਸੂਆ ਸੂਈ ਆ ਵੀਰੇ, ਅੱਜ ਹੋਇਆ ਇਹਨੂੰ ਤੀਜਾ ਦਿਨ।
ਇਹਨੂੰ ਤੀਜਾ ਦਿਨ ਹੋ ਗਿਆ।
ਹਾਂ, ਆਪਾਂ ਕਿਸੇ ਬੰਦੇ ਤੋਂ ਲਈ ਸੀ, ਕੱਲ ਲਈ ਆ ਤੇ ਉਹਨੇ ਆਪਾਂ ਨੂੰ ਦੱਸਿਆ ਨਹੀਂ ਸੀ, ਇਹਦੀ ਵੱਛੀ ਦੇ ਅੰਦਰ ਨਾ ਜੇਰ ਰਹਿ ਗਈ ਥੋੜੀ ਜਿਹੀ।
ਹਾਂਜੀ, ਠੀਕ ਆ।
ਅੱਜ ਆਪਾਂ ਦਵਾਈ ਅੱਜ ਵੀ ਭਰਾਈ ਆ, ਤੁਹਾਡੇ ਕੋਲੇ ਡਾਕਟਰ ਆਇਆ।
ਮੇਰੇ ਹੁੰਦੇ ਤੋਂ ਡਾਕਟਰ ਖੜਾ ਸੀ।
ਹਾਂ, ਉਦੋਂ ਦਵਾਈ ਭਰਾਈ, ਦੱਸ ਕੇ ਦੇਵਾਂਗੇ।
ਠੀਕ ਹੈ, ਠੀਕ ਹੈ,
ਕੱਲ ਵੀ ਭਰਾਈ ਸੀ। ਵੱਛੀ ਖਾਣ ਪੀਣ ਨੂੰ ਓਕੇ ਆ, ਬਸ ਇਕੱਲੀ ਉਹਦੇ ਕਰਕੇ ਆ। ਤੇ ਮਗਰੇ ਦੇ ਵੱਛੀ ਆ, ਸੀਲ ਠੰਡੀ ਆ ਇਹਦੇ।
ਠੀਕ। ਦਵਾਈ ਦੂਈ ਧਰਾ ਤੀ।
ਹਾਂ, ਅੱਠ ਨੌ ਕਿਲੋ ਬੋਲੀ ਤਿਆਰ ਹੈ ਇਹਦੇ।
ਠੀਕ ਆ, ਦਵਾਈ ਵੀ ਧਰਾ ਦੀ ਜੇਰ ਕਢਾ ਕੇ।
ਹਾਂ, ਦਵਾਈ ਧਰਾਤੀ ਵੀਰੇ, ਦਵਾਈ ਧਰਾਤੀ।
ਠੀਕ ਆ, ਅੰਦਰ ਦੀ ਡਾਕਟਰਾਂ ਦਾ ਬਿਲਕੁਲ ਓਕੇ।
ਹਾਂ ਹਾਂ, ਹੁਣ ਤਾਂ ਬਹੁਤ ਸਾਫ਼ ਹੋ ਗਈ। ਕੱਲ ਵੀ ਧਰਾਤੀ ਸੀ ਦਵਾਈ, ਅੱਜ ਵੀ ਧਰਾਤੀ।
ਠੀਕ ਆ, ਠੀਕ।
ਉਹ ਦੱਸਿਆ ਨਹੀਂ ਉਹਨਾਂ ਬੰਦਿਆਂ ਨੇ ਜਿਨ੍ਹਾਂ ਦੇ, ਪਰ ਆਪਾਂ ਪਤਾ ਲੱਗ ਗਿਆ, ਆਪਾਂ ਨਾਲ ਦੀ ਨਾਲ ਦਵਾਈ ਧਰਾ।
ਲਓ ਵੀ ਸੱਜਣੋ, ਜਿੰਨਾ ਕੰਮ ਬਾਈ ਦਾ ਸਾਫ ਸੁਥਰਾ ਕੰਮ ਆ, ਕੋਈ ਗੱਪ ਮਾਰ ਕੇ ਨਹੀਂ ਪਸ਼ੂ ਦੇਣਾ। ਮੇਰੇ ਹੁੰਦਿਆਂ ਤੋਂ ਵੀ ਡਾ- ਦੋਸਤੋ ਡਾਕਟਰ ਖੜਾ ਸੀਗਾ, ਤੁਹਾਨੂੰ ਵਿਖਾ ਦਿੰਨੇ ਆ।
ਵੱਛੀ ਮਗਰ ਇਹਦੇ।
ਆਹ ਵੇਖ ਸਕਦੇ ਆ, ਦੂਜੀ ਵੈੜ ਦੇ ਸੀਮਨ ਭਰਿਆ, ਸਲਾਈ ਦਾ ਕਵਰ ਪਿਆ। ਉਧਰ ਪਰਲੀ ਵੈੜ ਦੇ ਦੋਸਤੋ ਸੀਮਨ ਭਰਿਆ ਤੇ ਇਹਦੇ ਬਾਈ ਨੇ ਦਵਾਈ ਭਰ ਕੇ ਗਿਆ ਡਾਕਟਰ। ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ? ਤੀਜਾ ਦਿਨ ਹੋ ਗਿਆ।
ਹਾਂ, ਤੀਜਾ ਦਿਨ ਆ ਵੀਰੇ।
ਹੁਣ ਦੁੱਧ ਕਿੰਨਾ ਤਿਆਰ ਆ ਬਾਈ?
ਹੁਣ ਹੈਗਾ ਨੌ ਦਸ ਕਿਲੋ ਬੋਲੀ ਤਿਆਰ ਆ।
ਨੌ ਦਸ ਕਿਲੋ ਬੋਲੀ ਤਿਆਰ ਆ। ਕਿੰਨਾ ਕੁ ਪਾ ਦੂਗੀ ਬਾਈ?
ਦੁੱਧ ਪਾਉਣਾ ਚਾਹੀਦਾ ਇਹਨੂੰ ਚੌਦਾਂ ਕਿਲੋ ਆਰਾਮ ਨਾਲ ਹੀ।
ਲਓ ਵੀ ਸੱਜਣੋ, ਬਾਈ ਤੱਕ ਆ ਵੀ ਚੌਦਾਂ ਕਿਲੋ ਦੁੱਧ ਪਾ ਦੂਗੀ ਆਰਾਮ ਨਾਲ।
ਇਹ ਥਾਂ ਚਵਾਈ ਇੱਕ ਨੰਬਰ ਆ, ਥਾਂ ਥੂੰ ਵਧੀਆ।
ਤੇ ਹਵਾਨਾ ਵੀ ਦੋਸਤੋ ਸੋਹਣਾ, ਤਕਰੀਬਨ ਚੌਦਾਂ ਕਿਲੋ ਜਿਹੜਾ ਕੋਈ ਵੀਰ ਲੈ ਕੇ ਜਾਂਦਾ ਆਰਾਮ ਨਾਲ ਦੁੱਧ ਪਾ ਵੀ ਦਊਗੀ। ਬਾਕੀ ਸੇਵਾ ਤੇ ਡਿਪੈਂਡ ਹੁੰਦਾ ਦੋਸਤੋ। ਥਣਾਂ ਦਾ ਸਾਈਜ਼ ਹੈ ਦੋਸਤੋ, ਤੁਹਾਨੂੰ ਵਿਖਾ ਦੇਣਾ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਹੈ ਵਾ। ਤੀਜਾ ਦਿਨ ਹੋ ਗਿਆ ਦੋਸਤੋ ਸੂਈ ਨੂੰ, ਪਹਿਲਾ ਸੂਆ ਸੂਈ ਆ। ਦੇਖ ਸਕਦੇ ਆ ਮੂੰਹ ਮੱਥਾ ਦੋਸਤੋ ਤੁਹਾਨੂੰ ਵਿਖਾ ਦਿੰਨੇ। ਬੱਚਾ ਕੀ ਆ ਬਈ ਇਹਦੇ ਮਗਰ?
ਵੱਛੀ ਮਗਰ ਆਈ ਇਹਦੇ।
ਇਹਦੇ ਮਗਰ ਵੱਛੀ ਆ। ਆਹ ਆਹ ਵੱਛੀ ਆ ਦੋਸਤੋ।
ਹਾਂਜੀ,
ਇਹਦਾ ਮੁੱਲ ਕੀ ਰੱਖਾਂਗੇ ਬਾਈ?
ਇਹਦਾ ਮੁੱਲ ਆਪਾਂ ਚਾਲੀ ਹਜ਼ਾਰ ਰੁਪਏ ਵੀਰੇ।
ਇਹਦਾ ਮੁੱਲ ਚਾਲੀ ਹਜ਼ਾਰ
ਰੇਟ ਜਾਇਜ਼ ਹੋਣਗੇ ਆਪਣੇ।
ਤੇ ਮਾਨਤਾਨ
ਹਾਂ, ਹੋ ਜੂਗਾ ਜੀ ਮੌਕੇ ਤੇ ਜ਼ਰੂਰ।
ਲਓ ਬਈ ਸੱਜਣੋ, ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜਾਣਾ। ਤੇ ਇਸ ਤੋਂ ਅੱਗੇ ਐਚ ਐਫ ਖੜੀ ਹੈ ਬਈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਨਾ ਵੀਰੇ ਸੱਤਵੇਂ ਮਹੀਨੇ 'ਚ ਫਲ ਸੱਟ ਗਈ ਸੀ।
ਸੱਤਵੇਂ ਮਹੀਨੇ ਵਿੱਚ ਫਲ ਸਿੱਟਿਆ ਹੋਇਆ ਨੇ।
ਹਾਂ, ਤੇ ਪਰ ਇਹ ਦੁੱਧ ਤੇ ਹੁਣ ਆ ਗਈ ਆ।
ਠੀਕ ਆ, ਠੀਕ ਆ,
ਅੱਜ ਇਹਨੂੰ ਹੋ ਗਿਆ ਫਲ ਸਿੱਟੇ ਨੂੰ ਦੋ ਮਹੀਨੇ ਦੇ ਕਰੀਬ ਹੀ ਹੋ ਗਏ, ਡੇਢ ਦੋ ਮਹੀਨੇ। ਹੁਣ ਦੁੱਧ ਤੇ ਚਾਰ ਪੰਜ ਕਿਲੋ ਦੁੱਧ ਤੇ ਆ ਗਈ ਦੋ ਟਾਈਮ ਦਾ।
ਠੀਕ ਹੈ। ਕਿੰਨੇ ਦਿਨ ਹੋ ਗਏ ਫਲ ਸਿੱਟੇ ਨੂੰ?
ਦੋ ਮਹੀਨੇ ਦੇ ਕਰੀਬ ਹੋ ਗਿਆ ਵੀਰੇ।
ਦੋ ਮਹੀਨਿਆਂ ਦੇ ਕਰੀਬ।
ਹਾਂ, ਅੱਜ ਇਹਦੇ ਸੀਮਨ ਵੀ ਲਵਾਤਾ, ਤੁਹਾਡੇ ਸਾਹਮਣੇ ਲਵਾਇਆ, ਡਾਕਟਰ ਸਾਹਿਬ ਆਏ ਸੀ, ਉਹ ਸਲਾਈ ਵੀ ਉੱਥੇ ਹੀ ਪਈ ਆ।
ਲਓ ਬਈ ਸੱਜਣੋ, ਇਹਦੇ ਬਾਈ ਡਾਕਟਰ ਨੇ ਹੰਟਰ ਬੁੱਲ ਦਾ ਸੀਮਨ ਭਰਿਆ ਹੋਇਆ। ਮੇਰੇ ਸਾਹਮਣੇ ਆਹ ਸਲਾਈ ਪਈ ਹੈ ਦੋਸਤੋ, ਵੇਖ ਸਕਦੇ ਆ, ਹੰਟਰ ਬੁੱਲ ਆ, ਐਚ ਐਫ ਬਰੀਡ ਦਾ ਕੋਈ। ਤੇ ਤਾਰਾਂ ਵੀ ਤੁਹਾਨੂੰ ਦੋਸਤੋ ਵਿਖਾ ਦਿੰਨੇ ਆ, ਇਹਦੇ ਤਾਰਾਂ ਲੱਗੀਆਂ ਪੂਛ ਤੇ, ਸ਼ਾਇਦ ਤੁਹਾਨੂੰ ਕੈਮਰੇ ਦੇ ਵਿੱਚ ਦਿਖ ਜਾਣ ਚਮਕਦੀਆਂ।
ਅੰਦਰ ਦੀ ਪੂਰੀ ਸਾਫ ਆ, ਸੌ ਪਰਸੈਂਟ ਰਹਿਣ ਦੇ ਚਾਂਸ ਹੈ ਜੀ।
ਤੇ ਬਾਕੀ ਬਾਈ ਨੇ ਦੱਸਣ ਮੁਤਾਬਕ ਦੋਸਤੋ, ਡਾਕਟਰ ਕਹਿ ਕੇ ਗਿਆ ਸਵੇਰ ਵੀ ਇਹਦੇ ਸੀਮਨ ਭਰਾਂਗੇ। ਹੀਟ ਫੁੱਲ ਆ, ਤਕਰੀਬਨ ਨੜਿੰਨਵੇਂ ਪਰਸੈਂਟ ਦੋਸਤੋ ਰਹਿ ਹੀ ਜਾਣੀ ਇਹ ਵੈੜ। ਇਹਦਾ ਕੀ ਮੁੱਲ ਕਰਾਂਗੇ ਬਾਈ?
ਇਹਦਾ ਮੁੱਲ ਕਰਾਂਗੇ ਆਪਾਂ ਬਾਈ ਹਜ਼ਾਰ ਰੁਪਏ।
ਇਹਦਾ ਬਾਈ ਹਜ਼ਾਰ। ਚਾਰ ਚਾਰ ਕਿਲੋ ਹੁਣ ਦੁੱਧ ਤੇ ਆ ਗਈ ਆ।
ਦੋ ਦੋ ਕਿਲੋ, ਚਾਰ ਕਿਲੋ ਦੋਨਾਂ ਟਾਈਮ।
ਆਹੋ, ਚਾਰ ਕਿਲੋ ਦੋਵੇਂ ਟਾਈਮਾਂ ਦਾ।
ਹਾਂ, ਸੀਲ ਠੰਡੀ ਹੈ, ਕੋਈ ਚੱਕਰ ਨਹੀਂ।
ਸੀਲ ਠੰਡੀ ਵੀ ਬਿਲਕੁਲ ਆ ਦੋਸਤੋ, ਵੇਖ ਸਕਦੇ ਆ। ਤੇ ਥਣਾਂ ਦਾ ਸਾਈਜ਼ ਗਿਆ ਦੋਸਤੋ ਤੁਹਾਨੂੰ ਵਿਖਾ ਦਿੰਨਾ। ਚਾਰ ਕਿਲੋ ਦੁੱਧ ਇਸ ਵਕਤ ਤਿਆਰ ਆ, ਸੱਤ ਮਹੀਨੇ ਦਾ ਫਲ ਸਿੱਟਿਆ। ਤੇ ਦੋਸਤੋ ਅੱਜ ਸੀਮਨ ਲੱਗ ਗਿਆ ਇਹਦੇ, ਉਮੀਦ ਆ ਵੀ
ਬੱਚੀ ਮੂੰਹ ਚੋਂ ਵੀ ਦੋ ਦੰਦ ਹੈ ਮੇਰੇ ਹਿਸਾਬ 'ਚ।
ਮੂੰਹੋਂ ਵੀ ਹੋ ਸਕਦਾ ਦੋ ਦੰਦ ਹੀ ਆ, ਵੇਖੀ ਨਹੀਂ।
ਹਾਂ, ਦੇਖੀ ਨਹੀਂ, ਦੋ ਦੰਦ ਹੀ ਹੋਊ ਸੌ ਪਰਸੈਂਟ।
ਲਓ ਵੀ ਸੱਜਣੋ, ਇਹ ਛੇ ਨਗ ਸੀ ਬਾਈ ਕੋਲੇ। ਜਿੰਨਾ ਵੀਰਾਂ ਨੂੰ ਦੋਸਤੋ ਇਹਨਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਹੋਵੇ, ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ, ਇਸ ਨੰਬਰ ਤੇ ਕਾਲ ਕਰਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਆ। ਜਿਸ ਕਿਸੇ ਵੀਰ ਦੇ ਦੋਸਤੋ ਇਹਨਾਂ ਚੋਂ ਕੋਈ ਵੀ ਸੂਇਆ ਸਵਾਇਆ ਜਾਂ ਕੋਈ ਗੱਭਣ ਪਸ਼ੂ ਲੈਣਾ ਹੋਵੇ, ਬਾਈ ਨਾਲ ਕੰਟੈਕਟ ਕਰ ਲਿਓ ਜੇ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ।